ਹਾਂਜੀ, ਅੱਜ ਆਪਾਂ ਬਣਾਵਾਂਗੇ ਦਹੀਂ ਵਾਲੇ ਸੈਂਡਵਿਚ, ਜੋ ਕਿ ਬਹੁਤ ਹੀ ਸਵਾਦ ਬਣਦੇ ਆ। ਉਹਦੇ ਲਈ ਆਪਾਂ ਸਭ ਤੋਂ ਪਹਿਲਾਂ ਜਿਹੜੀ ਦਹੀਂ ਹੈਗੀ ਉਹ ਇੱਕ ਕੱਪੜੇ 'ਚ ਪਾ ਕੇ ਕਿਤੇ ਉੱਚੀ ਜਗ੍ਹਾ 'ਤੇ ਉਹਨੂੰ ਟੰਗ ਦੇਣਾ ਤਾਂ ਕਿ ਉਹਦਾ ਪਾਣੀ ਹੈ ਸਾਰਾ ਨਿਕਲ ਜੇ। ਉਸ ਤੋਂ ਬਾਅਦ ਆਪਾਂ ਜਿਹੜੇ ਹੈਗੇ ਆ ਪਿਆਜ਼, ਸ਼ਿਮਲਾ ਮਿਰਚ ਅਤੇ ਗਾਜਰਾਂ ਲੈਤੀਆਂ। ਇੱਥੇ ਗਾਜਰਾਂ ਤੇ ਜਿਹੜੇ ਗਾਜਰਾਂ ਨੂੰ ਆਪਾਂ ਕੱਦੂਕਸ਼ ਕਰ ਲਿਆ ਅਤੇ ਪਿਆਜ਼ ਅਤੇ ਸ਼ਿਮਲਾ ਮਿਰਚ ਜਿਹੜੀ ਉਹ ਬਰੀਕ ਬਰੀਕ ਕੱਟ ਲਈ ਹੈ। ਤੁਸੀਂ ਜੇਕਰ ਇਸ ਦੀ ਜਗ੍ਹਾ 'ਤੇ ਖੀਰੇ ਦੀ ਵਰਤੋਂ ਕਰਦੇ ਹੋ ਤਾਂ ਤੁਸੀਂ ਖੀਰੇ ਨੂੰ ਵੀ ਕੱਦੂਕਸ਼ ਕਰਕੇ ਪਾ ਸਕਦੇ ਹੋਗੇ। ਇਹਨਾਂ ਨੂੰ ਫਿਰ ਇੱਕ ਬਰਤਨ ਦੇ ਵਿੱਚ ਆਪਾਂ ਕੱਢ ਲੈਣਾ ਗਾ ਅਤੇ ਜਿਹੜੀ ਦਹੀਂ ਆਪਾਂ ਰੱਖੀ ਹੋਈ ਸੀਗੀ ਟੰਗ ਕੇ, ਉਹਦਾ ਪਾਣੀ ਹੈ ਜਿਹੜਾ ਉਹ ਚੰਗੀ ਤਰ੍ਹਾਂ ਨਾਲ ਨੁੱਚੜ ਗਿਆ। ਅੱਧੇ ਕੁ ਘੰਟੇ ਦੇ ਵਿੱਚ ਚੰਗੀ ਤਰ੍ਹਾਂ ਨਾਲ ਪਾਣੀ ਹੈ ਜਿਹੜਾ ਸਾਰਾ ਨਿਕਲ ਜਾਂਦਾ ਹੈਗਾ। ਉਹਨੂੰ ਆਪਾਂ ਇਹਦੇ ਵਿੱਚ ਜਿਹੜਾ ਮਿਕਸ ਕਰ ਦੇਣਾ ਹੈਗਾ। ਉਸ ਤੋਂ ਬਾਅਦ ਆਪਾਂ ਮਸਾਲੇ ਪਾਵਾਂਗੇ। ਉਹਦੇ ਲਈ ਆਪਾਂ ਲੈਤਾ ਜੀ ਇੱਥੇ ਚਾਟ ਮਸਾਲਾ, ਨਮਕ ਅਤੇ ਹਰੀ ਮਿਰਚ। ਆਪਾਂ ਹਰੀ ਮਿਰਚ ਜਿਹੜੀ ਉਹ ਪੀਸੀ ਹੋਈ ਇੱਥੇ ਵਰਤਾਂਗੇ ਅਤੇ ਤੁਸੀਂ ਲਾਲ ਮਿਰਚ ਜਾਂ ਕਾਲੀ ਮਿਰਚ ਦੀ ਵੀ ਵਰਤੋਂ ਕਰ ਸਕਦੇ ਹੋ, ਜੋ ਵੀ ਤੁਹਾਡੇ ਕੋਲੇ ਹੈ ਜਾਂ ਤੁਹਾਨੂੰ ਟੇਸਟ ਵਿੱਚ ਸਹੀ ਲੱਗਦਾ, ਆਪਣੇ ਸਵਾਦ ਦੇ ਅਨੁਸਾਰ ਉਹ ਪਾ ਸਕਦੇ ਹੋ। ਫਿਰ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਸਾਰਾ ਕੁਛ ਹੈ ਮਿਕਸ ਕਰ ਲੈਣਾ ਹੈਗਾ। ਮਿਕਸ ਕਰਨ ਤੋਂ ਬਾਅਦ ਆਪਾਂ ਬ੍ਰੈਡ ਲੈਣੇ ਹੈਗੇ। ਬ੍ਰੈਡ ਹੈ ਜਿਹੜੇ, ਬ੍ਰੈਡ ਦੀ ਇੱਕ ਸਾਈਡ 'ਤੇ ਆਪਾਂ ਹੈਗੇ ਕੈਚਅਪ ਲਾਵਾਂਗੇ ਇੱਥੇ। ਤੁਸੀਂ ਜੇਕਰ ਤੁਹਾਡੇ ਕੋਲੇ ਗ੍ਰੀਨ ਚਟਨੀ ਹੈਗੀ ਆ ਤਾਂ ਤੁਸੀਂ ਉਹ ਵੀ ਵਰਤ ਸਕਦੇ ਹੋਗੇ। ਇੱਕ ਬ੍ਰੈਡ 'ਤੇ ਕੈਚਅਪ ਵਗੈਰਾ ਲਾ ਲਓ ਅਤੇ ਇੱਕ 'ਤੇ ਗ੍ਰੀਨ ਚਟਨੀ ਲਾ ਲਓ। ਦੋ ਬ੍ਰੈਡਾਂ ਦੀ ਆਪਾਂ ਇੱਥੇ ਵਰਤੋਂ ਕਰਾਂਗੇ। ਫਿਰ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਇਹ ਮਟੀਰੀਅਲ ਹੈ ਜਿਹੜਾ ਉਹ ਭਰ ਦੇਣਾ। ਮਟੀਰੀਅਲ ਵੱਧ ਭਰਿਓ, ਉਨੇ ਹੀ ਇਹ ਜ਼ਿਆਦਾ ਸਵਾਦ ਲੱਗਦੇ ਹੈਗੇ। ਹੁਣ ਆਪਾਂ ਦੂਸਰੇ ਬ੍ਰੈਡ ਦੇ ਉੱਪਰ ਵੀ ਇਹ ਕੈਚਅਪ ਹੈ ਜਿਹੜੀ ਉਹ ਲਾਵਾਂਗੇ ਤੇ ਇਸ ਨੂੰ ਇਹਦੇ ਉੱਪਰ ਹੈ ਜਿਹੜਾ ਇਸ ਤਰੀਕੇ ਨਾਲ ਰੱਖ ਦੇਣਾ। ਹੁਣ ਸਾਰੇ ਬ੍ਰੈਡ ਆ ਜਿਹੜੇ ਉਹ ਆਪਾਂ ਇਸ ਤਰੀਕੇ ਨਾਲ ਭਰ ਕੇ ਤਿਆਰ ਕਰ ਲਿਆ। ਹੁਣ ਜਿਹੜਾ ਹੈਗਾ ਆਪਾਂ ਬ੍ਰੈਡਾਂ ਦੇ ਉੱਪਰ ਹੈ ਜਿਹੜਾ ਉਹ ਬਟਰ ਲਾਵਾਂਗੇ। ਤੁਸੀਂ ਇਸ ਦੀ ਜਗ੍ਹਾ 'ਤੇ ਘਿਓ ਵੀ ਵਰਤ ਸਕਦੇ ਹੋ, ਪਰ ਬਟਰ ਦੇ ਨਾਲ ਜਿਹੜਾ ਟੇਸਟ ਆ ਉਹ ਹੋਰ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਹੁਣ ਆਪਾਂ ਇੱਕ ਤਵਾ ਜਿਹੜਾ ਉਹ ਹਲਕਾ ਜਿਹਾ ਗਰਮ ਕਰਾਂਗੇ ਤੇ ਬ੍ਰੈਡ ਨੂੰ ਉੱਪਰ ਰੱਖ ਦੇਣਾ ਹੈਗਾ। ਤਵਾ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ, ਬਿਲਕੁਲ ਹਲਕਾ ਜਿਹਾ ਹੀ ਗਰਮ ਹੋਣਾ ਚਾਹੀਦਾ, ਨਹੀਂ ਤਾਂ ਬ੍ਰੈਡ ਹੈ ਜਿਹੜਾ ਬਹੁਤ ਛੇਤੀ ਸੜ ਜਾਂਦਾ ਹੈਗਾ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਉਹ ਪਕਾਵਾਂਗੇ ਤੇ ਦੂਸਰੀ ਸਾਈਡ 'ਤੇ ਧਿਆਨ ਰੱਖਿਓ ਕਿ ਬਟਰ ਜਾਂ ਘਿਓ ਲਾਉਣਾ ਜ਼ਰੂਰੀ ਹੈ। ਜੇਕਰ ਨਾ ਲਾਇਆ ਤਾਂ ਇਹਨੇ ਤਵੇ ਦੇ ਨਾਲ ਬਿਲਕੁਲ ਚਿਪਕ ਜਾਣਾ ਹੈਗਾ।
ਹੁਣ ਆਪਾਂ ਇਸ ਨੂੰ ਪਕਾਉਂਦੇ ਆ। ਇਸ ਨੂੰ ਇਸ ਤਰੀਕੇ ਦੇ ਨਾਲ ਹਲਕਾ ਹਲਕਾ ਪਕਾਉਂਦੇ ਰਹਿਣਾ ਗਾ। ਬਹੁਤ ਛੇਤੀ ਇਹ ਪੱਕ ਕੇ ਤਿਆਰ ਹੋ ਜਾਂਦਾ, ਜ਼ਿਆਦਾ ਇਹ 'ਤੇ ਟਾਈਮ ਨਹੀਂ ਲੱਗਦਾ ਗਾ। ਬਸ 1 ਮਿੰਟ ਦੇ ਵਿੱਚ ਵਿੱਚ ਜਿਹੜਾ ਇਹ ਪੱਕ ਕੇ ਤਿਆਰ ਹੋ ਜਾਂਦਾ ਹੈਗਾ। ਆ ਦੇਖੋ ਜੀ, ਆਪਣਾ ਬ੍ਰੈਡ ਹੈ ਜਿਹੜਾ ਬਹੁਤ ਸੋਹਣਾ ਪੱਕ ਗਿਆ ਹੈਗਾ। ਹੁਣ ਆਪਾਂ ਇਹਨੂੰ ਕੱਟ ਕੇ ਦਿਖਾਉਂਦੇ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲੋ, ਤਾਂ ਕਿ ਆਪਾਂ ਅੱਗੇ ਵੀ ਤੁਹਾਡੇ ਲਈ ਇਸ ਤਰ੍ਹਾਂ ਦੀਆਂ ਵੀਡੀਓਜ਼ ਲੈ ਕੇ ਆਉਂਦੇ ਰਹੀਏ। ਦੇਖੋ ਜੀ, ਇਹ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਗਿਆ। ਤੁਸੀਂ ਇਸ ਨੂੰ ਇੱਕ ਵਾਰੀ ਟਰਾਈ ਜ਼ਰੂਰ ਕਰਨਾ, ਕਿਉਂਕਿ ਇਹ ਬਹੁਤ ਜ਼ਿਆਦਾ ਸਵਾਦ ਲੱਗਦਾ ਹੈਗਾ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।